ਠੱਗਾਂ ਦੇ ਵੱਲੋਂ ਠੱਗੀ ਮਾਰਨ ਦੇ ਨਵੇਂ-ਨਵੇਂ ਤਰੀਕੇ ਇਜਾਦ ਕੀਤੇ ਜਾ ਰਹੇ ਨੇ। ਇਸੇ ਕੜੀ ਵਿੱਚ ਇੱਕ ਟਾਲ ਚਲਾਉਣ ਵਾਲੇ ਬਜ਼ੁਰਗ ਨੂੰ ਪ੍ਰਵਾਸੀ ਜੋੜੇ ਨੇ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਹੈ। ਸੋਨੇ ਦੇ ਸਿੱਕਿਆਂ ਦੇ ਨਾਮ ਤੇ ਇਸ ਬਜ਼ੁਰਗ ਦੇ ਕੋਲੋਂ ਲੱਖਾਂ ਰੁਪਏ ਲੁੱਟ ਕੇ ਇਹ ਜੋੜਾ ਫਰਾਰ ਹੋ ਚੁੱਕਿਆ ਹੈ। ਬਜ਼ੁਰਗ ਮੁਤਾਬਕ ਉਸ ਦੇ ਕੋਲ ਇੱਕ ਬਿਹਾਰੀ ਵਿਅਕਤੀ ਆਉਂਦਾ ਸੀ ਤੇ ਆਪਣੇ ਆਪ ਨੂੰ ਪ੍ਰਵਾਸੀ ਦੱਸਦਾ ਸੀ ਤੇ ਕਹਿੰਦਾ ਸੀ ਕਿ ਉਹ ਕੋਠੀਆਂ ਵਿੱਚ ਟਾਇਲਾਂ ਲਗਾਉਣ ਦਾ ਕੰਮ ਕਰਦਾ ਹੈ ਤੇ ਇੱਕ ਦਿਨ ਉਸ ਕੋਲ ਸਿੱਕਾ ਲੈ ਕੇ ਆਇਆ ਕਿ ਉਸ ਨੂੰ ਇਹ ਸਿੱਕੇ ਮਿਲੇ ਨੇ। ਜਦੋਂ ਉਸ ਨੇ ਉਹ ਸਿੱਕਾ ਲੈ ਕੇ ਸੁਨਿਆਰੇ ਕੋਲੋਂ ਚੈੱਕ ਕਰਵਾਇਆ ਤਾਂ ਉਹ ਸੋਨੇ ਦਾ ਨਿਕਲਿਆ, ਜਿਸ ਤੋਂ ਬਾਅਦ ਪ੍ਰਵਾਸੀ ਦੇ ਨਾਲ ਉਸ ਦੀ ਡੀਲ ਚਾਰ ਲੱਖ ਰੁਪਏ ਵਿੱਚ ਫਾਈਨਲ ਹੋਈ ਤੇ ਜਦੋਂ ਉਸ ਨੇ ਚਾਰ ਲੱਖ 'ਚ ਸਾਰੇ ਸਿੱਕੇ ਖਰੀਦ ਲਏ ਤਾਂ ਸੁਨਿਆਰੇ ਕੋਲ ਜਾ ਕੇ ਪੂਰਾ ਪਰਦਾਫਾਸ਼ ਹੋਇਆ ਤੇ ਹੁਣ ਬਜ਼ੁਰਗ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਹੈ।
ਰਣਜੀਤ ਸਿੰਘ ਜੀ, ਅਹ ਕੀ ਗੱਲਬਾਤ ਹੋਈ ਸੀ ਉਹਨਾਂ ਨਾਲ ਜਿਹਨਾਂ ਕੋਲ ਸੋਨਾ ਖਰੀਦਿਆ ਤੁਸੀਂ?
ਉਹ ਵੀ ਤਾਂ ਬਾਲਾਂ ਆਉਂਦੇ ਸੀਗੇ।
ਜੀ।
ਇੱਕ ਸਿੱਕਾ ਗਾਣਾ ਕਹਿੰਦੇ ਆਹ ਦੇਖ ਲੈ ਕਿੱਦਾਂ ਦਾ ਆ, ਸਾਰੇ ਨਾਲ ਦੀ ਆ।
ਫਿਰ?
ਪੰਜ ਸੌ ਦਾ ਲੈਣਾ ਕੀਤਾ ਉਹਨਾਂ ਕੋਲੋਂ।
ਤੁਸੀਂ ਚੈੱਕ ਕਰਾਇਆ ਸੀ?
ਉਹਨੇ ਸੋਨਾ ਨਹੀਂ ਕਿਹਾ, ਉਹ ਕਹਿੰਦੇ ਸਿੱਕੇ ਆ, ਪਤਾ ਨਹੀਂ ਕਾਹਦੇ ਆ। ਕਹਿੰਦੇ ਸਿੱਕੇ ਦਾ ਮੁੱਲ ਕਰਾ ਲਾ, ਚੌਰਸ ਦੇ ਆ ਕਹਿੰਦੇ।
ਅੱਛਾ ਜੀ, ਤੇ ਤੁਸੀਂ ਕਿੰਨੇ ਪੈਸੇ ਦਿੱਤੇ ਉਹਨਾਂ ਨੂੰ ਫਿਰ?
ਯਾਰ ਦਿੱਤਾ ਉਹਨੂੰ ਮੈਂ, ਜੋ ਦਿਖਾਣੇ ਥੱਲੇ ਲੋਕ ਦੇ ਪਿੱਤਲ ਆ।
ਚੱਲ ਕੀ ਕਰ ਰਿਹਾ? ਨਾਮ ਬੋਲਿਆ, ਆਪਣਾ ਨਾਮ ਬੋਲਿਆ। ਕੀ ਤੁਹਾਡੇ ਨਾਲ ਇਹ ਵਾਕਿਆ ਹੋਇਆ ਸਾਰਾ?
ਬਾਕੀ ਉਹਨੇ ਉਹ ਇੱਕ ਦਿਖਾ ਕੇ ਤਾਂ ਸੀਗਾ ਉਹ ਸੋਨੇ ਦਾ, ਮੁੜ ਕੇ ਉਹ ਵੀ ਦਿੱਤਾ ਉਹਨਾਂ ਨੂੰ, ਕਹਿੰਦੇ ਸਾਰੇ ਨਾਲ ਦੇ ਹੀ ਆ।
ਤੁਸੀਂ ਕਿਹਨੂੰ ਚੈੱਕ ਕਰਾਇਆ?
ਮੈਂ ਸੁਨਿਆਰੇ ਨੂੰ ਕਰਾਇਆ।
ਕੀ ਕਿਹਾ ਸੁਨਿਆਰੇ ਨੇ?
ਸੁਨਿਆਰੇ ਨੇ ਕਿਹਾ ਇਹ ਸੋਨੇ ਦਾ ਹੀ ਆ, ਬਾਕੀ ਦਾ ਪਤਾ ਨਹੀਂ, ਉਦੋਂ ਇਹਦੇ ਨਾਲ ਦੇ ਲੈਣੀ। ਉਹ ਦਿਖਾਇਆ ਤਾਂ ਉਹ ਕਹਿੰਦੇ ਤੇ ਸਾਰੇ ਪਿੱਤਲ ਆ, ਜਿਹੜਾ ਸੋਨੇ ਦਾ ਉਹ ਵੀ ਲੈ ਗਿਆ ਕੋਈ।
ਕਿੰਨੇ ਪੈਸੇ ਦਿੱਤੇ ਤੁਸੀਂ ਉਹਨੂੰ?
ਚਾਰ ਲੱਖ ਵੀਹ ਹਜ਼ਾਰ।
ਕੀ ਇਹਦੀ ਸੂਚਨਾ ਪੁਲਿਸ ਨੂੰ ਦਿੱਤੀ ਤੁਸੀਂ?
ਮੈਂ ਪੁਲਿਸ ਨੂੰ ਕਿਹਾ, ਉਹ ਕਹਿੰਦੇ ਸਾਡੇ ਵੱਸ ਦੀ ਨਹੀਂ ਗੱਲ।
ਕਿਉਂ ਬਸ ਦੀ ਕਿਉਂ ਨਹੀਂ ਗੱਲ?
ਠੱਗਾਂ ਦੇ ਵੱਲੋਂ ਠੱਗੀ ਮਾਰਨ ਦੇ ਨਵੇਂ-ਨਵੇਂ ਤਰੀਕੇ ਇਜਾਦ ਕੀਤੇ ਜਾ ਰਹੇ ਨੇ। ਇਸੇ ਕੜੀ ਵਿੱਚ ਇੱਕ ਟਾਲ ਚਲਾਉਣ ਵਾਲੇ ਬਜ਼ੁਰਗ ਨੂੰ ਪ੍ਰਵਾਸੀ ਜੋੜੇ ਨੇ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਹੈ। ਸੋਨੇ ਦੇ ਸਿੱਕਿਆਂ ਦੇ ਨਾਮ ਤੇ ਇਸ ਬਜ਼ੁਰਗ ਦੇ ਕੋਲੋਂ ਲੱਖਾਂ ਰੁਪਏ ਲੁੱਟ ਕੇ ਇਹ ਜੋੜਾ ਫਰਾਰ ਹੋ ਚੁੱਕਿਆ ਹੈ। ਬਜ਼ੁਰਗ ਮੁਤਾਬਕ ਉਸ ਦੇ ਕੋਲ ਇੱਕ ਬਿਹਾਰੀ ਵਿਅਕਤੀ ਆਉਂਦਾ ਸੀ ਤੇ ਆਪਣੇ ਆਪ ਨੂੰ ਪ੍ਰਵਾਸੀ ਦੱਸਦਾ ਸੀ ਤੇ ਕਹਿੰਦਾ ਸੀ ਕਿ ਉਹ ਕੋਠੀਆਂ ਵਿੱਚ ਟਾਇਲਾਂ ਲਗਾਉਣ ਦਾ ਕੰਮ ਕਰਦਾ ਹੈ ਤੇ ਇੱਕ ਦਿਨ ਉਸ ਕੋਲ ਸਿੱਕਾ ਲੈ ਕੇ ਆਇਆ ਕਿ ਉਸ ਨੂੰ ਇਹ ਸਿੱਕੇ ਮਿਲੇ ਨੇ। ਜਦੋਂ ਉਸ ਨੇ ਉਹ ਸਿੱਕਾ ਲੈ ਕੇ ਸੁਨਿਆਰੇ ਕੋਲੋਂ ਚੈੱਕ ਕਰਵਾਇਆ ਤਾਂ ਉਹ ਸੋਨੇ ਦਾ ਨਿਕਲਿਆ, ਜਿਸ ਤੋਂ ਬਾਅਦ ਪ੍ਰਵਾਸੀ ਦੇ ਨਾਲ ਉਸ ਦੀ ਡੀਲ ਚਾਰ ਲੱਖ ਰੁਪਏ ਵਿੱਚ ਫਾਈਨਲ ਹੋਈ ਤੇ ਜਦੋਂ ਉਸ ਨੇ ਚਾਰ ਲੱਖ 'ਚ ਸਾਰੇ ਸਿੱਕੇ ਖਰੀਦ ਲਏ ਤਾਂ ਸੁਨਿਆਰੇ ਕੋਲ ਜਾ ਕੇ ਪੂਰਾ ਪਰਦਾਫਾਸ਼ ਹੋਇਆ ਤੇ ਹੁਣ ਬਜ਼ੁਰਗ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਹੈ। ਠੱਗਾਂ ਦੇ ਵੱਲੋਂ ਠੱਗੀ ਮਾਰਨ ਦੇ ਨਵੇਂ-ਨਵੇਂ ਤਰੀਕੇ ਇਜਾਦ ਕੀਤੇ ਜਾ ਰਹੇ ਨੇ। ਇਸੇ ਕੜੀ ਵਿੱਚ ਇੱਕ ਟਾਲ ਚਲਾਉਣ ਵਾਲੇ ਬਜ਼ੁਰਗ ਨੂੰ ਪ੍ਰਵਾਸੀ ਜੋੜੇ ਨੇ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਹੈ। ਸੋਨੇ ਦੇ ਸਿੱਕਿਆਂ ਦੇ ਨਾਮ ਤੇ ਇਸ ਬਜ਼ੁਰਗ ਦੇ ਕੋਲੋਂ ਲੱਖਾਂ ਰੁਪਏ ਲੁੱਟ ਕੇ ਇਹ ਜੋੜਾ ਫਰਾਰ ਹੋ ਚੁੱਕਿਆ ਹੈ। ਬਜ਼ੁਰਗ ਮੁਤਾਬਕ ਉਸ ਦੇ ਕੋਲ ਇੱਕ ਬਿਹਾਰੀ ਵਿਅਕਤੀ ਆਉਂਦਾ ਸੀ ਤੇ ਆਪਣੇ ਆਪ ਨੂੰ ਪ੍ਰਵਾਸੀ ਦੱਸਦਾ ਸੀ ਤੇ ਕਹਿੰਦਾ ਸੀ ਕਿ ਉਹ ਕੋਠੀਆਂ ਵਿੱਚ ਟਾਇਲਾਂ ਲਗਾਉਣ ਦਾ ਕੰਮ ਕਰਦਾ ਹੈ ਤੇ ਇੱਕ ਦਿਨ ਉਸ ਕੋਲ ਸਿੱਕਾ ਲੈ ਕੇ ਆਇਆ ਕਿ ਉਸ ਨੂੰ ਇਹ ਸਿੱਕੇ ਮਿਲੇ ਨੇ। ਜਦੋਂ ਉਸ ਨੇ ਉਹ ਸਿੱਕਾ ਲੈ ਕੇ ਸੁਨਿਆਰੇ ਕੋਲੋਂ ਚੈੱਕ ਕਰਵਾਇਆ ਤਾਂ ਉਹ ਸੋਨੇ ਦਾ ਨਿਕਲਿਆ, ਜਿਸ ਤੋਂ ਬਾਅਦ ਪ੍ਰਵਾਸੀ ਦੇ ਨਾਲ ਉਸ ਦੀ ਡੀਲ ਚਾਰ ਲੱਖ ਰੁਪਏ ਵਿੱਚ ਫਾਈਨਲ ਹੋਈ ਤੇ ਜਦੋਂ ਉਸ ਨੇ ਚਾਰ ਲੱਖ 'ਚ ਸਾਰੇ ਸਿੱਕੇ ਖਰੀਦ ਲਏ ਤਾਂ ਸੁਨਿਆਰੇ ਕੋਲ ਜਾ ਕੇ ਪੂਰਾ ਪਰਦਾਫਾਸ਼ ਹੋਇਆ ਤੇ ਹੁਣ ਬਜ਼ੁਰਗ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਹੈ।